ਲੰਘੀ ਰਾਤ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਗੈਸ ਪਾਈਪਲਾਈਨ ਪਾਉਣ ਵਾਲੀ ਕੰਪਨੀ ਵੱਲੋਂ ਮੁਆਵਜ਼ਾ ਨਾ ਦੇਣ ਕਾਰਨ ਕਿਸਾਨਾਂ ਦੇ ਧਰਨੇ ਨੇ ਉਸ ਸਮੇਂ ਵੱਡਾ ਐਕਸ਼ਨ ਲਿਆ, ਜਦੋਂ ਉਹਨਾਂ ਨੇ ਤਲਵੰਡੀ ਸਾਬੋ ਦੇ ਐਸਡੀਐਮ ਦੇ ਦਫ਼ਤਰ ਦਾ ਘਿਰਾਓ ਕੀਤਾ ਤੇ ਐਸਡੀਐਮ ਨੂੰ ਆਪਣੇ ਦਫ਼ਤਰ ਦੇ ਵਿੱਚ ਹੀ ਘੇਰ ਲਿਆ। ਕਰੀਬ ਪੰਜ ਘੰਟੇ ਤੱਕ ਐਸਡੀਐਮ ਹਰਜਿੰਦਰ ਸਿੰਘ ਜੱਸਲ ਆਪਣੇ ਦਫ਼ਤਰ ਦੇ ਵਿੱਚ ਹੀ ਰਹੇ ਤੇ ਦਫ਼ਤਰ ਦੇ ਬਾਹਰ ਬੈਠੇ ਕਿਸਾਨ ਰਾਤੀ ਅੱਠ ਵਜੇ ਤੱਕ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕਰਦੇ ਰਹੇ, ਜਿਸ ਦਾ ਪਤਾ ਜਦੋਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਲੱਗਾ ਤਾਂ ਏਡੀਸੀ ਮੈਡਮ ਪੂਨਮ ਸਿੰਘ ਸਮੇਤ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਤਲਵੰਡੀ ਸਾਬੋ ਵਿਖੇ ਧਰਨੇ ਵਾਲੀ ਥਾਂ ਤੇ ਪਹੁੰਚੇ ਤੇ ਕਿਸਾਨਾਂ ਦੇ ਨਾਲ ਮੀਟਿੰਗ ਕਰਕੇ ਜੱਦੋ-ਜਹਿਦ ਕਰਨ ਪਿੱਛੋਂ ਧਰਨੇ ਨੂੰ ਚੁਕਾਇਆ ਗਿਆ, ਜਿਸ ਤੇ ਕਿਸਾਨਾਂ ਦੀ ਜ਼ਿੱਦ ਤੇ ਏਡੀਸੀ ਮੈਡਮ ਪੂਨਮ ਸਿੰਘ ਨੇ ਧਰਨੇ ਵਿੱਚ ਆ ਕੇ ਕਿਸਾਨਾਂ ਦਾ ਮਸਲਾ ਹੱਲ ਕਰਨ ਦਾ ਭਰੋਸਾ ਦਿਵਾਇਆ ਤਾਂ ਜਾ ਕੇ ਕਿਸਾਨ ਸ਼ਾਂਤ ਹੋਏ। ਆਓ ਇੱਕ ਵਾਰੀ ਜਾਣ ਲੈਂਦੇ ਹਾਂ ਕੀ ਇਹ ਪੂਰਾ ਮਾਮਲਾ।
ਕਿ ਕੰਪਨੀ ਦੇ ਨਾਲ ਜਿਹੜਾ ਹੈ ਇੱਕ ਸਾਰਿਆਂ ਦਾ ਸਮਝੌਤਾ ਹੋਇਆ ਸੀ ਔਰ ਕੰਪਨੀ ਦੇ ਨੁਮਾਇੰਦਿਆਂ ਨੇ ਉਸ ਸਮਝੌਤੇ ਦੇ ਉੱਤੇ ਆਪਣੀ ਸਹੀ ਵੀ ਪਾਈ ਸੀ। ਡੀ ਮਾਨਯੋਗ ਡੀਸੀ ਸਾਹਿਬ ਔਰ ਐਸਐਸਪੀ ਸਾਹਿਬ ਦੇ ਨਾਲ ਸਾਡੀ ਗੱਲ ਹੋਈ ਹੈ ਔਰ ਅਸੀਂ ਇਹ ਡਿਸਾਈਡ ਕੀਤਾ ਹੈ ਸਾਰਿਆਂ ਨੇ ਕਿ ਕੰਪਨੀ ਨੂੰ ਅਸੀਂ ਬੁਲਾਈਏ ਔਰ ਉਸ ਸਮਝੌਤੇ ਨੂੰ ਜਿਹੜਾ ਹੈਗਾ ਅਸੀਂ ਸਾਰੇ ਜਿਹੜਾ ਹੈ ਪ੍ਰਸ਼ਾਸਨ ਵੱਲੋਂ ਮੈਂ ਆਸ਼ਵਾਸਨ ਤੁਹਾਨੂੰ ਦਵਾਉਂਦੀ ਹੈ ਕਿ ਉਹ ਸਮਝੌਤਾ ਅਸੀਂ to the best possible means ਜਿਹੜਾ ਉਹਨੂੰ ਅਸੀਂ ਲਾਗੂ ਕਰਾਵਾਂਗੇ ਔਰ ਲਾਗੂ ਹੋਣਾ ਵੀ ਚਾਹੀਦਾ ਹੈ, ਇਹ ਕਿਸਾਨਾਂ ਦਾ ਹੱਕ ਹੈ। ਲੇਕਿਨ ਮੈਂ ਨਾਲ ਦੀ ਨਾਲ ਸਾਰੀ ਜਥੇਬੰਦੀ ਨੂੰ ਇੱਥੇ ਇਹ ਵੀ ਦੱਸ ਇਹ ਮੈਂ ਗੁਜ਼ਾਰਿਸ਼ ਹੀ ਕਰਾਂਗੀ ਤੁਹਾਨੂੰ ਜਥੇਬੰਦੀ ਨੂੰ, ਦੇਖੋ ਤੁਸੀਂ ਸਾਡੇ ਵੱਡੇ ਹੋ, ਬਹੁਤ ਤੁਸੀਂ ਸਾਡੇ ਜਿਹੜੇ ਵੱਡੇ ਹੋ, ਬਜ਼ੁਰਗ ਹੋ ਔਰ ਐਸਡੀਐਮ ਸਾਹਿਬ ਦਾ ਜਿਹੜਾ ਘਿਰਾਓ ਕਰਨਾ ਹੈ ਇਸ ਮਸਲੇ ਦੇ ਵਿੱਚ ਮੈਂ ਠੀਕ ਨਹੀਂ ਸਮਝਦੀ। ਉਹਦਾ ਕਾਰਨ ਇਹ ਹੈ ਕਿ ਸਾਰਾ ਪ੍ਰਸ਼ਾਸਨ ਜਿਹੜਾ ਜਿਵੇਂ ਮੈਂ ਦੱਸਿਆ ਕਿ ਮਾਨਯੋਗ ਡੀਸੀ ਸਾਹਿਬ ਔਰ ਐਸਐਸਪੀ ਸਾਹਿਬ ਨੇ ਆਪਾਂ ਨੂੰ ਪੂਰਾ ਆਸ਼ਵਾਸਨ ਦਵਾਇਆ ਹੈ ਕਿ ਅਸੀਂ ਮੀਟਿੰਗ ਕਰਕੇ ਆਪਾਂ ਇਹਨੂੰ ਲਾਗੂ ਕਰਾਵਾਂਗੇ, ਜਿਹੜੇ ਕਿਸਾਨਾਂ ਦਾ ਹੱਕ ਹੈ ਆਪਾਂ ਉਹ ਕਿਸਾਨਾਂ ਨੂੰ ਦਵਾਵਾਂਗੇ। ਸੋ ਪ੍ਰਸ਼ਾਸਨ ਤਾਂ ਤੁਹਾਡੇ ਨਾਲ ਹੈ, ਤੁਹਾਡੀ ਸਪੋਰਟ ਤੇ ਹੈ ਔਰ ਅਸੀਂ ਜੇ ਕਹੀਏ ਤਾਂ ਅਸੀਂ ਵੀ ਤੁਹਾਡੇ ਬੱਚੇ ਹੈ। ਸੋ ਇਸ ਕਰਕੇ ਜਦੋਂ ਅਸੀਂ ਸਾਥ ਦੇ ਰਹੇ ਹਾਂ, ਸਪੋਰਟ ਕਰ ਰਹੇ ਹਾਂ, ਆਪਾਂ ਮੀਟਿੰਗ ਵੀ ਫਿਕਸ ਕੀਤੀ ਹੈ। ਸੋ ਇਹ ਘਿਰਾਓ ਜਿਹੜਾ ਮੈਂ ਸਮਝਦੀ ਹਾਂ ਕਿ ਆਪਾਂ ਨਾ ਕਰੀਏ ਔਰ ਹਰਜਿੰਦਰ ਜੀ ਨੂੰ ਮੈਂ ਇਹ ਬੇਨਤੀ ਕਰਦੀ ਹਾਂ, ਬਿਲਕੁਲ ਬਿਲਕੁਲ, ਸੋ ਇਹ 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 ਮੈਂ ਠੀਕ ਨਹੀਂ ਸਮਝਦੀ। ਸੋ ਬਾਕੀ ਆਪਾਂ ਮੀਟਿੰਗ ਕਰਾਂਗੇ ਔਰ ਮੈਂ ਇਹੀ ਆਸ਼ਵਾਸਨ ਜਥੇਬੰਦੀ ਨੂੰ ਜਿਹੜਾ ਹੈ ਉਹ ਦੁਬਾਰਾ ਤੋਂ ਦਵਾਉਂਦੀ ਹੈ। ਤੁਸੀਂ ਮੇਰਾ ਪਹਿਲੀ ਵਾਰ ਆਉਣ ਤੇ ਇੱਥੇ ਇੰਨਾ ਮਾਣ ਸਤਿਕਾਰ ਕੀਤਾ, ਉਹਦੇ ਲਈ ਸਾਰੀ ਜਥੇਬੰਦੀ ਦਾ ਬਹੁਤ ਬਹੁਤ ਧੰਨਵਾਦ। ਔਰ ਜਿਸ ਤਰ੍ਹਾਂ ਮੈਂ ਕਿਹਾ ਕਿ ਆਪਾਂ ਕੱਲ ਫਿਰ ਮੀਟਿੰਗ ਕਰਦੇ ਹਾਂ ਜੀ। ਜੈ ਹਿੰਦ।
ਸ਼ਬਦ ਜਿਹੜਾ ਵਾਰ-ਵਾਰ ਰਿਪੀਟ ਕੀਤਾ, ਅਸੀਂ ਨਹੀਂ ਚਾਹੁੰਦੇ ਸੀ ਘਿਰਾਓ ਕਰਨਾ, ਕਿਉਂਕਿ ਸਾਡਾ ਮਨਸਾ ਨਹੀਂ, ਮੈਂ ਪਹਿਲਾਂ ਬੋਲ ਚੁੱਕਿਆ। ਅਸੀਂ ਮਜਬੂਰੀ ਦੇ ਵਿੱਚ ਆ ਕੇ ਫੈਸਲਾ ਕੀਤਾ ਹੈ। ਜੇ ਸਾਡੀ ਸੁਣਵਾਈ ਊਂ ਹੋ ਜਾ ਕਰੇ, ਅਸੀਂ ਸ਼ਾਇਦ ਆ ਧਰਨੇ ਮੁਜ਼ਾਹਰਾ ਤੋਂ ਵੀ ਪਿੱਛੇ ਹੋ ਜਾਈਏ। ਸਾਡੀ ਸੁਣਵਾਈ ਨਹੀਂ ਹੋ ਰਹੀ, ਇਸ ਲਈ ਅਸੀਂ ਏਡੀਸੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਸਾਰੇ ਅਧਿਕਾਰੀਆਂ ਦਾ ਧੰਨਵਾਦ ਕਰਦੇ ਹਾਂ। ਤੁਸੀਂ ਭਰਾਵੋ ਤਿਆਰ ਰਹਿਣਾ ਇਸ ਗੱਲ ਦੇ ਲਈ, ਕਿਉਂਕਿ ਜੇ ਆਪਣਾ ਪਰਸੋਂ ਨਹੀਂ ਨਿਬੜਦਾ, ਬਹੁਤ ਸਪਸ਼ਟ ਗੱਲ ਹੈ, ਆਪਾਂ ਨੂੰ ਇਹੀ ਰਾਹ ਦੁਬਾਰੇ ਚੁਣਨਾ ਪੈਣਾ ਹੈ। ਇਹ ਰਾਹ ਨਾ ਚੁਣਨਾ ਪਵੇ, ਏਡੀਸੀ ਸਾਹਿਬ ਨੂੰ ਅਸੀਂ ਬੇਨਤੀ ਕਰਾਂਗੇ ਵੀ ਵੱਧ ਦਖਲ ਦੇ ਕੇ ਇਹਨੂੰ ਸਿਰੇ ਲਾਉਣ ਤੁਹਾਡਾ ਸਾਰਿਆਂ ਦਾ।
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਦੇਸ਼ ਸੇਵਕ ਦੇ ਲਈ ਰਿਪੋਰਟ।